ਪਾਰਟੀ ਕੋਲ 2 ਸਾਲ ਰਾਜ ਕਰਕੇ ਤੇਰਾ ਕੈਂਡੀਡੇਟ ਨਾ ਹੋਣ ਇਲੈਕਸ਼ਨਾਂ ਚ ਪਾਰਲੀਮੈਂਟ ਚ ਫੀਲਡ ਕਰਨ ਵਾਸਤੇ ਤੁਸੀਂ ਉਸ ਕਸ਼ਤੀ ਚ ਚੜ ਚੁੱਕੇ ਹੋ ਜਿਹੜੀ ਕਸ਼ਤੀ ਪਹਿਲ ਹੀ ਅੱਧ ਤੋਂ ਵੱਧ ਡੋਬ ਚੁੱਕੀ ਉਹਨਾਂ ਨੇ 2 ਸਾਲ ਲਗਾਤਾਰ ਇਕੱਠਿਆਂ ਵਿਧਾਨ ਸਭਾ ਦੇ ਵਿੱਚ ਤੇ ਵਿਧਾਨ ਸਭਾ ਦੇ ਬਾਹਰ ਬਹੁਤ ਵਾਰ ਕਲੋਜ਼ਲੀ ਕੰਮ ਕੀਤਾ ਤੁਹਾਡੇ ਨਾਲ ਮੇਰੀ ਨੇੜਤਾ ਜਿਵੇਂ ਵੱਡੇ ਭਾਈ ਦੀ ਛੋਟੇ ਭਾਈ ਦਾ ਹੁੰਦੀ ਤੁਹਾਡੇ ਬਾਰੇ ਪਾਰਟੀ ਨੂੰ ਤੇ ਮਿੰਦੂ ਵੀ ਕਦੀ ਖਾਬੋ-ਖਿਆਲ ਵਿੱਚ ਵੀ ਨਹੀਂ ਸੀ ਕਿ ਤੁਸੀਂ ਆਪਣੀ ਮਾਂ ਪਾਰਟੀ ਜਿਹਨੇ ਤੁਹਾਨੂੰ ਪਛਾਣ ਦਿੱਤੀ ਉਹਦੀ ਪਿੱਠੇ 'ਚ ਛੁਰਾ ਮਾਰ ਕੇ ਇੱਕ ਔਖੀ ਘੜੀ ਦੇ ਵਿੱਚ ਤੁਸੀਂ ਇੱਕ ਛੋਟੀ ਜੀ ਪੋਜੀਸ਼ਨ ਵਾਸਤੇ ਆਪਣੇ ਪਰਿਵਾਰ ਵਾਸਤੇ ਕੁਝ ਮਾਲੀ ਮਦਦ ਲੈਣ ਵਾਸਤੇ ਜੇ ਦਾ ਤੁਸੀਂ ਕੰਮ ਕੀਤਾ ਮੇਰੇ ਖਲ ਆਉਣ ਵਾਲੀਆਂ ਪੁਸਤਕਾਂ ਜੱਬੇਵਾਲ ਸਾਹਿਬ ਇਹ ਤੁਹਾਨੂੰ ਨਾ ਤੇ maaf ਕਰਨ ਦੀ ਹੈ ਤੇ ਮੈਂ ਤੁਹਾਨੂੰ ਇੰਨੀ ਗੱਲ ਵੀ ਪੱਕੇ ਤੌਰ ਤੇ ਕਹਿ ਦੇਣਾ ਚਾਹੁੰਦਾ ਜਿਹੜੀ ਪਾਰਟੀ ਕੋਲ 2 ਸਾਲ ਰਾਜ ਕਰਕੇ 13 ਕੈਂਡੀਡੇਟ ਨਾ ਹੋਣ ਇਲੈਕਸ਼ਨਾਂ ਚ ਪਾਰਲੀਮੈਂਟ ਚ ਫੀਲਡ ਕਰਨ ਵਾਸਤੇ ਤੁਸੀਂ ਉਸ ਕਸ਼ਤੀ ਚ ਚੜ ਚੁੱਕੇ ਹੋ ਜਿਹੜੀ ਕਸ਼ਤੀ ਪਹਿਲ ਹੀ ਆਧੇ ਤੋਂ ਵੱਧ ਡੁੱਬ ਚੁੱਕੀ ਹੈ ਅੱਜ ਤੋਂ 3-4 ਦਿਨ ਪਹਿਲਾਂ ਜੱਬੇਵਾਲ ਸਾਹਿਬ ਸਾਰੇ ਲੀਡਿੰਗ ਹਿੰਦੁਸਤਾਨ ਦੀਆਂ ਟੀਵੀ ਚੈਨਲਸ ਦੇ ਇੱਕ ਸਰਵੇ ਕੀਤਾ ਪੰਜਾਬ ਦਾ ਜਿਹਦੇ ਵਿੱਚ ਇੱਕ ਨੰਬਰ ਤੇ ਉਹਨਾਂ ਨੇ ਕਾਂਗਰਸ ਪਾਰਟੀ ਨੂੰ ਰੱਖਿਆ ਇੱਕ ਤੇ ਚੈਨਲ ਇਹੋ ਜਿਹਾ ਜਿਹਨੇ 7 ਸੀਟਾਂ ਸਾਨੂੰ ਦਿੱਤੀਆਂ ਤੇ ਮੌਜੂਦਾ ਆਪ ਦੀ ਸਰਕਾਰ ਨੂੰ ਇੱਕ ਸੀਟ ਮੇਰਾ ਇਹ ਵੀ ਮੰਨਣਾ ਹੈ ਉਹ ਵੀ ਉਹਨਾਂ ਨੂੰ ਮਗਾਲਤਾ ਹੈ ਕੋਈ ਪੁਰਾਣਾ ਸਰਵੇ ਹੋਣਾ ਇਹ ਸੈਸ਼ਨ ਤੋਂ ਬਾਅਦ ਦਾ ਸਰਵੇ ਕਰਦੇ ਜੱਬੇਵਾਲ ਸਾਹਿਬ ਜਦੋਂ ਤੁਸੀਂ ਬੜੀ ਖੂਬਸੂਰਤੀ ਦੇ ਨਾਲ ਆਪਣਾ ਰੋਲ ਨਿਭਾਉਂਦੇ ਹੋਏ ਇਹ ਕਰਜ਼ੇ ਦੀ 판ਡ ਚੁੱਕ ਕੇ ਜਦੋਂ ਤੁਸੀਂ ਅਸੈਂਬਲੀ ਵਿੱਚ ਗਏ ਸੀ ਤੇ ਜਦੋਂ ਤੁਸੀਂ ਹੱਥ ਦੇ ਵਿੱਚ ਲੋਹੇ ਦੀਆਂ ਜੰਜੀਰਾ ਲੈ ਕੇ ਉੱਥੇ ਗਏ ਸੀ ਲੋਕਾਂ ਦੇ ਇਸ ਕਹਾਤਾਸਿਸ ਉਹ ਤੁਸੀਂ ਉਸੇ ਪਾਰਟੀ 'ਚ ਸ਼ਾਮਲ ਹੋ ਗਏ ਮੈਂ ਤੁਹਾਨੂੰ ਬੈਸਟ ਆਫ ਲੱਕ ਦੀ। ਮੈਂ ਨਾਲ ਹੀ ਪੰਜਾਬ ਦੇ ਵੀਰਾਂ ਨੂੰ ਤੇ ਭਰਾਵਾਂ ਨੂੰ ਬੇਨਤੀ ਕਰੂੰਗਾ। ਇਹ ਪਾਰਟੀ ਜਿਹੜੀ ਕਹਿੰਦੀ ਸੀ ਕਿ ਅਸੀਂ ਸ਼ਹੀਦ ਆਜ਼ਮ ਭਗਤ ਸਿੰਘ ਤੇ ਅੰਬੇਦਕਰ ਸਾਹਿਬ ਦੀ ਸੋਚ ਤੇ ਚੱਲਾਂਗੇ। ਜਿਸ ਕਿਸਮ ਹਦੈਸਟ ਹੈ। ਬੈਂਕ ਕਰਪਸੀ ਆਫ ਪੋਲਿਟਿਕਸ ਜਿਹੜੀ ਹੁਣ ਸ਼ੁਰੂ ਹੋਈ। 13 ਕੈਂਡੀਡੇਟ ਤੁਹਾਨੂੰ ਨਹੀਂ ਲੱਭ ਸਕੇ ਭਗਵੰਤ ਮਾਨ ਜੀ। ਪਹਿਲੇ ਤੁਸੀਂ ਪੰਜ ਮੰਤਰੀ ਬੱਕਰੇ ਹਲਾਲ ਕਰਨ ਵਾਸਤੇ ਲੈ ਕੇ ਗਏ ਉਹਨਾਂ ਦੇ ਚਿਹਰੇ ਮੋਰਿਆਂ ਤੇ ਰੰਗ ਉਡੇ ਸਾਰੇ ਮਹਿਸੂਸ ਕਰਦੇ ਮੈਂ ਤੁਹਾਨੂੰ ਇਹ ਮੰਤਰੀ ਵੀਰਾਂ ਨੂੰ ਹੀ ਕਹਿਣਾ ਚਾਹੁੰਦਾ ਇਹਨਾਂ ਤੁਹਾਨੂੰ ਸ਼ਹੀਦ ਵੀ ਕਰਾਣਾ ਤੁਹਾਡੇ ਮਹਿਕਮੇ ਵੀ ਖੋਲੋ ਕਿਉਂਕਿ ਇਹਨਾਂ ਦੇ ਮਹਿਕਮਾ ਦਾ ਸੌਦਾ ਤੇ ਨਵੇਂ ਨਾ ਹੋ ਰਿਹਾ ਇਹਨਾਂ ਦੇ ਮਹਿਕਮਾ ਦਾ ਸੌਦਾ ਤੇ ਨਵੇਂ ਪੈਕੇਜ ਤਿਆਰ ਕੀਤੇ ਜਾਂਦੇ ਇੱਕ ਪੈਕੇਜ ਤੇ ਆ ਚਲਾ ਗਿਆ ਇਹਦੇ ਨਾਲ ਪੈਕੇਜ ਕੀ ਹੋਇਆ ਮਾਲੀ ਮਦਦ ਮੈਨੂੰ ਉਹ ਰਕਮ ਵੀ ਪਤਾ ਉਹ ਮੈਂ ਕਿਸੇ ਟਾਈਮ ਲੇਟਰ ਡਿਸਕਲੋਜ਼ ਕਰਾਂਗਾ ਬੜੀ bari ਰਕਮ ਦਾ ਸੌਦਾ ਕੀਤਾ ਗਿਆ ਜਿਸ ਸੀਟ ਨੂੰ ਹਣ ਚੱਬੇਵਾਲ ਸਾਹਿਬ ਪਾਰਲੀਮੈਂਟ ਦੀ ਸੀਟ ਉਹਨਾਂ ਨੇ ਜਿੱਤ ਕੀਤੀ ਗਈ ਜਿਹੜੀ ਸੀਟ ਤੋਂ ਅਸਤੀਫਾ ਦੇਣਗੇ ਇਹਨਾਂ ਦਾ ਛੋਟਾ ਭਾਈ ਲੜੇਗਾ ਤੇ ਆਂਦੇ ਟਾਈਮ ਵਾਸਤੇ ਇਹ ਗੱਲ ਕਹੀ ਗਈ ਕਿ ਆ ਜਿਹੜੇ ਮੰਤਰੀ ਨੇ ਨਾ ਰੂਲ ਸਾਰੇ ਜੜਾ ਇਹਨਾਂ ਦਾ ਕੋਈ ਇੱਕ ਅੱਧਾ ਚੰਗਾ ਮਹਿਕਮਾ ਵੀ ਤਾਂ ਇਸ ਕਿਸਮ ਦੀ ਆਫਰ ਕੁਝ ਹੋਰ ਲੋਕਾਂ ਨੇ ਵੀ ਕਰਨ ਦੀ ਕੋਸ਼ਿਸ਼ ਕੀਤੀ ਕੁਝ ਹੋਰ ਲੋਕਾਂ ਨੂੰ ਵੀ ਇਸ ਕਿਸਮ ਦੀ ਕੋਸ਼ਿਸ਼ ਕੀਤੀਗੀ ਪ੍ਰਮਾਨ ਦੀ ਕੋਸ਼ਿਸ਼ ਕੀਤੀਗੀ ਇਹ ਕੱਲ੍ਹ ਸਾਫ਼ ਸਪਸ਼ਟ ਭਗਵੰਤ ਮਾਨ ਨੂੰ ਤੇ ਕੇਜਰੀਵਾਲ ਨੂੰ ਹੋ ਚੁੱਕੀ ਹੈ ਕਿ ਆਪ ਬਿਲਕੁਲ ਨਸਤੇ ਜੋ ਭੂਤ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਤੋਂ ਬਾਅਦ ਹੋ ਜੇ ਬੜੀ ਅਫਸੋਸ ਦੀ ਗੱਲ ਹੈ ਕਿ ਭਗਵੰਤ ਮਾਨ ਜੀ ਤੁਸੀਂ ਪੰਜ ਆਪਣੇ ਮინისტრ ਲੜਾਏ ਤੁਹਾਡੇ ਕੋ ਕੋਈ ਵੋਲੰਟੀਅਰ ਨਹੀਂ ਲੱਭਾ ਤੁਸੀਂ ਤਾਂ ਕਹਿੰਦੇ ਸੀ ਅਸੀਂ ਉਹ ਜਵਾਬ ਤਾਂ ਜਿਹਨੂੰ ਵੀ ਖੜਾ ਕਰਨੇ ਆ ਪਾਰਟੀ ਦੇ ਨਾਮ ਦੀ ਵੋਟ ਪੈਂਦੀ ਆदमी ਨੂੰ ਤੇ ਪੈਂਦੀ ਫਿਰ ਦੋ ਨੋਨ ਡਿਫੈਕਟਰਾਂ ਤੇ ਜਾਇਆ ਹੁਣ ਨੋਨ ਡਿਫੈਕਟਰ ਲੈ ਕੇ ਗਏ ਜਲੰਧਰ ਵਾਲਾ ਸੁਸ਼ੀਲ ਰਿੰਕੂ ਤੇ ਫਤਿਹਗੜ੍ਹ ਸਾਹਿਬ ਸੀਟ ਵਾਲਾ ਜੀਪੀ ਸਾਹਿਬ ਜੀਪੀ ਸਾਹਿਬ ਪਹਿਲੇ ਅਖਲੀ ਦਲ ਵਿੱਚ ਸੇ ਫਿਰ ਉਹ ਮਨਪ੍ਰੀ ਸਿੰਘ ਬਾਦਲ ਦੀ ਪਾਰਟੀ ਪੀਬੀਪੀ ਚ ਗਏ ਉਥੋਂ ਕਾਂਗਰਸ ਚ ਆਏ ਹੁਣ ਕਾਂਗਰਸ ਚੋਂ ਖੀਰ ਜਾ ਕੇ ਆਪ ਦੇ ਵਿੱਚ ਲੈ ਇਸ ਕਿਸਮ ਦੇ ਲੋਕ ਮੈਂ ਉਹਨਾਂ ਆਪ ਦੇ ਵੋਲੰਟੀਅਰਸ ਨੂੰ ਤੇ ਆਪ ਦੇ ਐਮਐਲਏਸ ਨੂੰ ਇਹ ਚੇਤਾਵਨੀ ਦੇਣਾ ਚਾਹਨ ਅੱਜ ਭਗਵੰਤ ਮਾਨ ਜੀ ਤੁਸੀਂ ਪੁੱਛਿਆ ਉਸ ਹਲਕੇ ਦਾ ਜਿੱਥੋਂ ਤੁਸੀਂ ਇਹਨੂੰ ਪਾਰਲੀਮੈਂਟ ਜਿਸ ਐਮ.ਐਲ.ਏ ਨੂੰ ਰਾਖ ਆਂਦਾ ਉਹਦੇ ਮਨ ਤੇ ਕੀ ਬੀਤ ਕਿਸ ਕਿਸਮ ਦਾ ਤੁਸੀਂ ਮੈਸੇਜ ਦੇ ਰਹੇ ਨੌ ਦੀਆਂ ਨੌ ਅਸੈਂਬਲੀ ਹਲਕੇ ਫਤਿਹਗੜ ਸਾਹਿਬ ਦੇ ਆਪ ਦੇ ਕੋਲ ਤੇ ਜੇ ਨੌ ਦੇ ਨੌ ਵਿੱਚੋਂ ਤੁਸੀਂ ਇੱਕ ਬੰਦਾ ਵੀ ਨਹੀਂ ਲੱਭ ਸਕੇ ਕਾਂਗਰਸ ਦਾ ਇੱਕ ਨੋਨ ਡਿਫੈਕਟਰ ਇੱਕ ਹਾਰਿਆ ਹੋਇਆ ਵਿਅਕਤੀ ਨੂੰ ਤੁਸੀਂ ਪਾਰਲੀਮੈਂਟ ਇਲੈਕਸ਼ਨ ਲੜਾ ਰਹੇ ਹੋ ਦਾ ਮਤਲਬ ਤੁਸੀਂ ਕੰਪਲੀਟਲੀ politically bankrupt ਹੋ ਚੁੱਕੇ ਤਾਨੂੰ ਪੂਰਵ ਪਤਾ ਕਿ ਸਾਡਾ ਬੰਨਣਾ ਕੀ ਇਸ ਤੋਂ ਪਹਿਲੇ ਜਲੰਧਰ ਵਿੱਚ ਰਿੰਕੂ ਲੈ ਕੇ ਗਏ ਹੁਣ ਚੱਬੇਵਾਲ ਸਾਹਿਬ ਨੂੰ ਤਿਆਰ ਕਰ ਲਿਆ